ਸੋਤਿ ਕੀਏ ਖੁਦ ਜਿਠੇ ਸੁਚੇ ਪਾਤਸ਼ਾ ਅਲੋਮਤ ਮਾ ਜਨਮੀ ਕਟਿਏ ਅ ਸਚਾ ਸਚਾ ਪਾਤਸ਼ਾ ਸਿਰਸਾ ਆਮੈ ਸਵਾ ਜਿਹ ਸੁਪਾਸ ਰਠਿਆ ਸੋ ਜੀਆ ਸਭਾ ਗਾਵੈ ਸਾ ਸਰ ਜੀ ਸੋਰਠਿ ਮਹਾਪੰਲਾ ਕਰ ਕਹਿਨਾ ਮਨ ਹਾਨੀ ਚਿਰਸਾਣੀ ਕਰਨੀ ਸਰਪਣੀ ਤਨ ਖੇਤ ਨਾਮ ਦੀ ਸੰਤੋਖ ਸੁਹਾਗਾ ਰੱਖ ਗਹੀ ਪੀ ਸੇ ਘਰ ਭਾਗਤ ਦੇਖ ਮਨ ਹਾਰੀ ਕਿਰਸਾਣੀ ਕਰਨੀ ਸਰਮ ਪਾਲੀ ਤਨ ਖੀਤ ਔਰ ਭਾਗ ਅਠ ਦੇਖ ਬੱਵਾ ਮਾਇਆ ਸਾਥ ਨਾ ਹੋਏ ਇਹ ਨਾਇਆ ਜਗ ਮੋਹਿਆ ਦੇ ਸਚਉ ਤਿਸ ਨੂੰ ਰੱਖ ਵਣ ਜਾ ਰਿਓ ਸਿਓ ਵਣ ਜਿ ਕਰ ਲਖ ਹਮਣ ਹਸ ਸੁਣ ਸਾਸਦ ਸੋ ਤਖਰੀ ਸਤ ਘੋੜੇ ਲੈ ਚਾ ਜਾ ਹੈ ਕਲ ਨਰੰਕਾਰ ਕੈ ਦੇ ਸਜਾਈ ਤਾ ਸੁਖ ਲਹੈ ਮਨ ਲਾਏ ਚਿਤ ਕਰ ਚੱਕਰੀ ਮਨ ਨਾਮ ਕਰ ਕੰਮ ਬਨ ਬਨੀਆਂ ਕਰ ਧਾਵਨੀ ਤਾਂ ਕੋ ਅੱਖ ਧੰ ਨਾਨਕ ਵੇਖੇ ਨਭਰ ਕਰ ਚੜ ਜਵਕ ਵਦਨਾ ਲਾਇ ਚਿੰਤ ਕਰ ਚੱਕਰੀ ਮਨ ਤਾ ਕੋ ਅੱਖ ਧੰਨਾ ਨਾਨਕ ਵੇਖੇ ਨਦਰ ਕਾਲ ਚੜਾ ਤੇ ਬਕਰਵੰਨਾ ਵੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ